ਤੁਹਾਡੇ ਸਾਹਮਣੇ ਪੱਗਾਂ ਚੁੰਨੀਆਂ ਲੱਥ ਰਹੀਆਂ ਆ, ਪੱਗ ਰੁਲਦੀ, ਇਹ ਪੰਜਾਬ ਦੀ ਪੱਗ ਰੋਲੀ ਜਾ ਰਹੀ ਆ।
ਆਹ ਦੇਖੋ, ਪੰਜਾਬ ਦਾ ਮੁੱਖ ਮੰਤਰੀ ਕਿਵੇਂ ਨੌਜਵਾਨਾਂ ਦੇ ਪੱਗਾਂ ਰੋਲੀ ਜਾਂਦਾਗਾ।
ਝੂਠ ਮਾਰ ਕੇ ਹੁਣ ਅੰਦਰ ਜਾ ਕੇ ਬੈਠਾ ਗਾ। ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਇੱਕ ਵੋਟ ਨਹੀਂ ਪੈਣੀ, ਜ਼ੀਰੋ ਬੈਲੈਂਸ ਰਹੂਗਾ ਪੰਜਾਬ ਦੇ ਵਿੱਚ ਇਹਦਾ।
ਲਾਠੀ ਚਾਰਜ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਆ।
ਸਾਡੇ ਤੇ ਲਾਠੀ ਚਾਰਜ ਕਰ ਰਹੇ ਆ ਜੀ।
ਸਭ ਤੋਂ ਵੱਡਾ ਕਪੌੜੀ ਇਹ ਆ ਪੰਜਾਬ ਦਾ ਭਗਵੰਤ ਮਾਨ। ਮੈਂ ਕਹਿੰਦਾ ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਿਰਫ ਇਸ਼ਤਿਹਾਰਾਂ ਵਾਲੀ ਸਰਕਾਰ ਆ।
ਵਾਹ ਬਾਈ ਖੱਟ ਚੁੱਕੇ ਆ। 21 ਅਕਤੂਬਰ ਦੀ ਪੈਨਸ਼ਨ ਲਾਗੂ ਕੀਤੀ ਆ, ਪਰ ਉਹਦਾ ਨੋਟੀਫਿਕੇਸ਼ਨ ਨਹੀਂ ਕਰ ਰਹੇ।
ਪੈਨਸ਼ਨ ਦੀ ਗਾਰੰਟੀ ਪੂਰੀ ਤਾਂ ਕੀ ਕਰਨੀ ਸੀ, ਜਿਹੜੇ ਉਹਦੀ ਡਿਮਾਂਡ ਕਰ ਰਹੇ ਆ, ਉਹਨਾਂ ਦੀਆਂ ਪੱਗਾਂ ਨੇ ਜਿਹੜੀਆਂ ਰੋਲੀਆਂ ਜਾ ਰਹੀਆਂ ਨੇ।
ਮੈਂ ਅੰਮ੍ਰਿਤਧਾਰੀ ਸਿੱਖ ਆਂ ਜੀ, ਦੇਖੋ ਮੇਰੀ ਪੱਗ ਲਾਹੀ ਗਈ ਆ।
ਕੇਸ ਰੋਲੇ ਜਾ ਰਹੇ ਨੇ।
ਵੀ ਮੇਰੇ ਰਾਜ 'ਚ ਨਾ ਕੋਈ ਪੱਗ ਲਹੂਗੀ। ਅੱਜ ਆ ਸ਼ਰੇਆਮ ਤੁਸੀਂ ਉਹਦੀ ਤਸਵੀਰ ਆ ਜਿਹੜੀ ਦੇਖ ਰਹੇ ਹੋ।
ਇਸੇ ਦੇ ਸ਼ਹਿਰ ਧਰਨੇ ਲੱਗ ਰਹੇ ਨੇ, ਜਿਹੜਾ ਸਭ ਤੋਂ ਵੱਧ ਧਰਨੇ ਦੇ ਵਿਰੁੱਧ ਹੁੰਦਾ ਸੀਗਾ, ਇਹਦੇ ਆਪਦੇ ਸ਼ਹਿਰ 'ਚ ਧਰਨੇ ਨੇ ਅੱਜ।
ਇਹ ਉਹੀ ਮੁੱਖ ਮੰਤਰੀ ਆ ਜਿਨ੍ਹਾਂ ਦੇ ਵਿੱਤ ਮੰਤਰੀ ਇੱਥੇ ਆ ਕੇ ਸਾਡੀਆਂ ਮੀਟਿੰਗਾਂ 'ਚ ਬਹਿ ਕੇ ਇਹ ਗੱਲਾਂ ਕਰਦੇ ਸੀ। ਇਹਨਾਂ ਦਾ ਵਿੱਤ ਮੰਤਰੀ ਹਰਪਾਲ ਚੀਮਾ ਸਾਡੀ ਮੀਟਿੰਗ 'ਚ ਬਹਿ ਕੇ ਗੱਲਾਂ ਕਰਦਾ ਸੀ ਵੀ ਮੁਲਾਜ਼ਮਾਂ ਨੂੰ ਪੈਨਸ਼ਨ ਜ਼ਰੂਰੀ ਆ।
ਇਹ ਤਾਂ ਕਹਿੰਦੇ ਸੀ ਕਿ ਆਮ ਲੋਕਾਂ ਦੇ ਲਈ ਘਰ ਖੁੱਲਾ ਮੇਰਾ।
ਇਹ ਤੁਹਾਡੇ ਸਾਹਮਣੇ ਆ, ਇੰਨੀਆਂ ਫੋਰਸਾਂ ਬਾਰਡਰਾਂ ਦੇ ਉੱਤੇ ਨਹੀਂ ਲੱਗੀਆਂ।
ਜਿਹੜਾ ਕਹਿੰਦਾ ਸਾਡੇ ਦਰਵਾਜ਼ੇ ਖੁੱਲੇ ਨੇ, ਦਰਵਾਜ਼ੇ ਛੱਡੋ, ਬੈਰੀਕੇਡ ਲਾਏ ਹੋਏ ਨੇ, ਧੱਕਾ ਮੁੱਕੀ ਹੋ ਰਹੀ ਆ, ਲਾਠੀ ਚਾਰਜ ਹੋ ਰਿਹਾ।
CM ਮਾਨ ਦੀ ਕੋਠੀ ਦੇ ਅੱਗੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਪਾਸੇ ਜਿੱਥੇ ਪੁਰਾਣੀ ਪੈਨਸ਼ਨ ਬਹਾਲ ਕਰਵਾਉਣ ਦੇ ਲਈ ਜਿਹੜਾ ਅੱਜ ਇਕੱਠ ਜਿਹੜਾ ਹੋਇਆ ਸੀ, ਉਹ CM ਮਾਨ ਦੀ ਕੋਠੀ ਵੱਲ ਵਧਣ ਦੀਆਂ ਕੋਸ਼ਿਸ਼ਾਂ ਕਰ ਰਿਹਾ। ਦੂਸਰੇ ਪਾਸੇ ਪੁਲਿਸ ਦੀਆਂ ਤਸਵੀਰਾਂ ਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਰੋਕਣ ਦੇ ਲਈ ਬੈਰੀਕੇਡ ਜਿਹੜੇ ਨੇ ਉਹ ਲਗਾਏ ਗਏ ਨੇ। ਸੋ ਲਗਾਏ ਗਏ ਨੇ। ਸੋ ਅੱਜ ਵੱਡਾ ਇਕੱਠ ਜਿਹੜਾ ਹੈਗਾ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ ਤੇ ਸਟੇਜ ਤੋਂ ਵਾਰ-ਵਾਰ ਇਹੋ ਕਿਹਾ ਗਿਆ, ਇਹੋ ਅਨਾਉਂਸਮੈਂਟ ਸਟੇਜ ਤੋਂ ਵਾਰ-ਵਾਰ ਹੋਈ ਆ ਕਿ ਬੈਰੀਕੇਡ ਤੋੜ ਕੇ ਅੱਜ ਜਿਹੜਾ ਅੰਦਰ ਵਧਣਾ ਆ, ਅੰਦਰ ਜਾਣਾ। ਜੇਕਰ ਇਕੱਠ ਦੀ ਗੱਲ ਕਰੀਏ ਤਾਂ ਇਕੱਠ ਬੜਾ ਵੱਡਾ ਹੈ, ਪਰ ਹੁਣ ਤਸਵੀਰਾਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਅੱਗੇ ਵਧਣ ਦੇ ਲਈ, ਹਾਲਾਂਕਿ ਸਟੇਜ ਤੋਂ ਕਿਹਾ ਬੜੀ ਵਾਰ ਗਿਆ ਕਿ ਅੱਗੇ ਵਧਾਂਗੇ, ਬੈਰੀਕੇਡ ਤੋੜ ਕੇ ਅੰਦਰ ਜਾਵਾਂਗੇ, ਅੰਦਰ ਜਾਣ ਦਿੱਤਾ ਜਾਂਦਾ ਪੁਲਿਸ ਦੇ ਵੱਲੋਂ ਜਾਂ ਨਹੀਂ ਦਿੱਤਾ ਜਾਂਦਾ। ਪਰ ਜਿਸ ਤਰ੍ਹਾਂ ਦੇ ਨਾਲ ਜੋਸ਼ ਹੈ ਤਾਂ ਉਸ ਤਰ੍ਹਾਂ ਦੇ ਨਾਲ ਤਿਆਰੀਆਂ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਹੀਆਂ ਨੇ।
ਗਿਣਤੀ ਦੇ ਵਿੱਚ ਜਿਹੜੇ ਆ ਉਹ ਵਧ ਰਹੇ ਆ। ਪੁਲਿਸ ਵੱਲੋਂ
ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਇੱਕ ਵਾਰੀ ਪੁਲਿਸ ਦੇ ਵੱਲੋਂ ਗੱਲਬਾਤ ਕਰਨ ਦੇ ਲਈ ਰੋਕਿਆ ਜਾ ਰਿਹਾ, ਪਰ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਆ ਇਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਆ। ਪੁਲਿਸ ਤਾਂ ਪੁਲਿਸ ਦਾ ਵੀ ਪੂਰਾ ਬੈਰੀਗੇਟ, ਮੁਕੰਮਲ ਬੈਰੀਗੇਟਿੰਗ ਪੁਲਿਸ ਦੇ ਵੱਲੋਂ ਕੀਤੀ ਗਿਆ ਤਾਂ ਜੋ ਰੋਕਿਆ ਜਾ ਸਕੇ। ਤਸਵੀਰਾਂ ਇੱਕ ਵਾਰੀ ਜ਼ਰੂਰ ਦਿਖਾ ਦਈਏ ਕਿ ਵੱਡੇ ਇਕੱਠ ਨੇ, ਵੱਡੇ ਇਕੱਠ ਨੇ। ਤਸਵੀਰਾਂ ਤਾਂ ਝੜਪ ਜਿਹੜੀ ਆ ਸ਼ੁਰੂ ਹੋਈ ਆ। ਅੰਦਰ ਜਾਣ ਦੇ ਲਈ ਪੁਲਿਸ ਤੇ ਵੀ ਪੂਰਾ ਜ਼ੋਰ ਪੁਲਿਸ ਦੇ ਵੱਲੋਂ ਵੀ ਲਗਾਇਆ ਗਿਆ, ਤਾਂ ਵਧਣ ਦੇ ਲਈ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, CM ਮਾਨ ਦੀ ਕੋਠੀ ਦੇ ਅੱਗੇ ਦੀਆਂ ਤਸਵੀਰਾਂ ਨੇ। ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਗੇ ਵਧਣ ਦੀ ਟਰਾਈ ਲਗਾਤਾਰ ਜਿਹੜੀ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਿਹੜਾ ਹੈਗਾ ਉਹ ਜਾ ਰਿਹਾ, ਵੱਡੀਆਂ ਰੋਕਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਈਆਂ ਜਾ ਰਹੀਆਂ ਤੇ ਝੜਪ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼ੁਰੂਆਤ ਜਿਹੜੀ ਹੈਗੀ ਉਹ ਹੋਈ ਆ, ਧੱਕਾ ਮੁੱਕੀ ਜਿਹੜੀ ਹੈਗੀ ਆ ਉਹ ਸ਼ੁਰੂ ਹੋ ਗਈ ਆ। ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਆ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਆ, ਤਾਂ ਦੂਸਰੇ ਪਾਸੇ ਜਿਹੜੇ ਹੈਗੇ ਨੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਲਗਾਤਾਰ ਇਹੀ ਕਿਹਾ ਜਾ ਰਿਹਾ ਸੀ ਕਿ ਅਸੀਂ ਅੱਗੇ ਵਧਣਾ ਆ, ਅੱਗੇ ਵਧਾਂਗੇ। ਤਾਂ ਦੇਖ ਸਕਦੇ ਹੋ ਕਿ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ।
ਇੱਕੀ ਦੁੱਕੀ ਚੱਕ।
ਇਹ ਕੀ ਕਹੋਗੇ? ਕੀ ਇਹ ਤਾਂ ਕਹਿੰਦੇ ਸੀ ਖੁੱਲਾ,
ਇਹ ਧੰਨ, ਇਹ ਉਹੀ ਮੁੱਖ ਮੰਤਰੀ ਆ, ਇਹ ਉਹੀ ਮੁੱਖ ਮੰਤਰੀ ਆ ਜਿਨ੍ਹਾਂ ਦੇ ਵਿੱਤ ਮੰਤਰੀ ਇੱਥੇ ਆ ਕੇ ਸਾਡੀਆਂ ਮੀਟਿੰਗਾਂ 'ਚ ਬਹਿ ਕੇ ਇਹ ਗੱਲਾਂ ਕਰਦੇ ਸੀ। ਇਹਨਾਂ ਦਾ ਵਿੱਤ ਮੰਤਰੀ ਹਰਪਾਲ ਚੀਮਾ ਸਾਡੀ ਮੀਟਿੰਗ 'ਚ ਬਹਿ ਕੇ ਗੱਲਾਂ ਕਰਦਾ ਸੀ ਬਈ ਮੁਲਾਜ਼ਮਾਂ ਨੂੰ ਪੈਨਸ਼ਨ ਜ਼ਰੂਰੀ ਆ। ਅੱਜ ਉਹੀ ਡਿਕਟੇਟਰਸ਼ਿਪ ਜਿਹੜਾ ਮੁੱਖ ਮੰਤਰੀ ਤੇ ਡਿਕਟੇਟਰਸ਼ਿਪ ਜਿਹੜਾ ਵਿੱਤ ਮੰਤਰੀ ਹਰਪਾਲ ਚੀਮਾ ਵਾ।
ਰੋਕਿਆ ਕਿਉਂ ਜਾ ਰਿਹਾ ਤੁਹਾਨੂੰ?
ਅਸੀਂ ਇੱਕ ਸਵੇਰ ਦੇ ਇੱਥੇ ਬੈਠੇ ਆ, ਪੰਜਾਬ ਦੀਆਂ ਸਮੂਹ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਆਪਦੀਆਂ ਧਰਨਾ ਦੇਣ ਤੇ ਬੈਠੀਆਂ। ਇਹ ਗੂੰਗਾ ਤੇ ਬੋਲਾ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਆ, ਸਾਨੂੰ ਬਾਰ-ਬਾਰ ਮੀਟਿੰਗਾਂ ਦੇ ਕੇ ਭੱਜ ਰਿਹਾ ਵਾ। ਇਹ ਕੋਈ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਅਸੀਂ ਆਪਦੀਆਂ ਹੱਕੀ ਮੰਗਾਂ ਲਈ ਬੈਠੇ ਆ। ਪੰਜਾਬ ਸਰਕਾਰ ਹਾਏ ਹਾਏ।
ਕਰ ਰਹੇ ਕਿ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਆ ਕਿ ਪੁਰਾਣੀ ਪੈਨਸ਼ਨ ਬਹਾਲ ਕਰਨ ਦੇ ਲਈ ਲਗਾਤਾਰ ਨਾਅਰੇ ਜਿਹੜੇ ਲੱਗ ਰਹੇ ਨੇ। ਹਾਲਾਂਕਿ ਕਿਹਾ ਇਹ ਗਿਆ ਸੀ ਕਿ ਬੈਰੀਕੇਡ ਤੋੜ ਕੇ ਅੱਗੇ ਵਧਣਾ ਹੈ, ਬੈਰੀਕੇਡ ਤੋੜਨ ਦੀ ਕੋਸ਼ਿਸ਼ ਜਿਹੜੀ ਆ ਲਗਾਤਾਰ ਜਾਰੀ ਹੈ, ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਜਾਰੀ ਨੇ। ਕਿਆ ਆਮ ਘਰ ਦਾ ਮੁੱਖ ਮੰਤਰੀ ਰੋਕਣ ਲੱਗ ਗਿਆ? ਆਮ ਘਰ ਦਾ ਮੁੱਖ ਮੰਤਰੀ ਰੋਕਣ ਲੱਗ ਗਿਆ ਤੁਹਾਨੂੰ?
ਅਸੀਂ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਆਏ ਆ। ਅਸੀਂ ਪਿਛਲੇ 1 ਮਹੀਨੇ ਤੋਂ ਰੈਲੀ ਦਾ ਸੁਨੇਹਾ ਦਿੱਤਾ ਆ, ਪਰ ਕੋਈ ਵੀ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂਗਾ। 1 ਸਾਲ ਹੋ ਚੁੱਕਾ ਆ। ਪੁਰਾਣੀ ਪੈਨਸ਼ਨ ਦਾ ਹਿਮਾਚਲ ਚੋਣਾਂ ਵੇਲੇ ਐਲਾਨ ਕੀਤਾ ਸੀਗਾ।
ਪਰ ਇਹ ਤਾਂ ਕਹਿੰਦੇ ਸੀ ਕਿ ਆਮ ਘਰਾਂ ਦੇ ਆਮ ਮੁੰਡਿਆਂ ਦੇ ਲਈ ਖੁੱਲਾ ਸਾਰਾ ਕੁਝ।
ਨਹੀਂ, ਕੋਈ ਖੁੱਲਾ ਨਹੀਂ ਆ, ਦੇਖੋ।
ਆ ਤਸਵੀਰਾਂ ਦੇਖ ਸਕਦੇ ਹੋ, ਭੈਣਾਂ ਵੀ ਅੱਗੇ ਹੈ, ਉਧਰ ਪੁਲਿਸ, ਮਹਿਲਾ ਪੁਲਿਸ।
ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਤਾਂ ਦੇਖੋ, ਇਹ ਤਾਂ ਕਹਿੰਦੇ ਸੀ ਚੁੰਨੀਆਂ ਨਹੀਂ ਰੋਲਣ ਦੇਣੀਆਂ।
ਪੁਰਾਣੀ ਪੈਨਸ਼ਨ ਸਾਡਾ ਹੱਕ ਹੈ।
ਤਾਂ ਦੇਖੋ, ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਆ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ, ਮੁਲਾਜ਼ਮ ਜਿਹੜੇ ਨੇ ਵੱਡੀ, ਕੀ ਕਹੋਗੇ ਜੀ? ਇਹ ਤਾਂ ਕਹਿੰਦੇ ਸੀ ਆਮ ਘਰ ਦੇ ਮੁੱਖ ਮੰਤਰੀ, ਆਮ ਦਰਵਾਜ਼ੇ ਖੁੱਲੇ।
ਇਹ ਆਮ ਕਰਦੇ ਨਹੀਂ ਹੈਗੇ ਜੀ ਮੁੱਖ ਮੰਤਰੀ, ਇਹ ਤਾਂ ਉੱਚਾ ਕਰਾਉਂਦੇ ਆ। ਇਹ ਆਪਣੇ ਵਾਅਦਿਆਂ ਤੋਂ ਮੁੱਕਰਦੇ ਪਏ ਆ। ਇਹ ਆਮ ਲੋਕਾਂ ਦੀ ਸਰਕਾਰ ਨਹੀਂ ਹੈਗੀ। ਇਹ ਸਾਨੂੰ ਸਾਡੇ ਤੇ ਲਾਰਾ ਲਾ ਕੇ, ਲੋਕਾਂ ਨੂੰ ਬੇਵਕੂਫ ਬਣਾ ਕੇ ਆਪ ਆਪਣੇ ਘਰਾਂ 'ਚ ਬੈਠੇ ਆ, ਮਿਲਦੇ ਵੀ ਨਹੀਂ ਹੈਗੇ ਇਹ ਆਮ ਲੋਕਾਂ ਨੂੰ ਬਿਲਕੁਲ ਨਹੀਂ।
ਚੁੱਕੇ ਆ। 21 ਅਕਤੂਬਰ ਦੀ ਪੈਨਸ਼ਨ ਲਾਗੂ ਕੀਤੀ ਆ, ਪਰ ਉਹਦਾ ਨੋਟੀਫਿਕੇਸ਼ਨ ਨਹੀਂ ਕਰ ਰਹੇ ਜਾਣ ਬੁੱਝ ਕੇ। ਅਸੀਂ 3 ਦਿਨ ਤੋਂ ਲੱਗੇ ਆ, CM ਸਾਹਿਬ ਸਾਡੇ ਨਾਲ ਗੱਲਬਾਤ ਲਈ ਤਿਆਰ ਨਹੀਂ। ਇਸ ਕਰਕੇ ਇਹ ਸਾਡੀ ਲੋਕਾਂ ਦੀ ਸਰਕਾਰ ਆ, ਇਹ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦਾ ਅਸੀਂ ਡਟ ਕੇ ਇਸ ਗੱਲ ਤੋਂ ਵਿਰੋਧ ਕਰਦੇ ਆ।
ਇਹ ਤਾਂ ਕਹਿੰਦੇ ਸੀ ਘਰਾਂ 'ਚ ਸਰਕਾਰ ਚੱਲੂ, ਤੁਸੀਂ ਇੱਥੇ ਆਏ, ਤੁਹਾਨੂੰ ਘਰੇ ਨਹੀਂ ਵੜਨ ਦੇ ਰਹੇ।
ਸਾਨੂੰ ਘਰੇ ਕੀ, ਅਸੀਂ ਘਰੇ ਆ ਕੇ ਕੀ ਲੈਣਾ? ਸਾਡੇ ਤਾਂ ਪੈਨਸ਼ਨ ਲਾਗੂ ਕਰ ਦੇਣ, ਸਾਨੂੰ ਕੀ ਲੋੜ ਆ?
ਇਹ ਤਾਂ ਕਹਿੰਦਾ ਸੀ ਦਰਵਾਜ਼ੇ ਖੁੱਲੇ ਆ ਸਾਡੇ ਘਰਾਂ ਦੇ।
ਵੋਟਾਂ ਲਈਆਂ ਇਹਨਾਂ ਨੇ, ਵਾਅਦੇ ਕਰਕੇ, ਝੂਠ ਮਾਰ ਕੇ ਹੁਣ ਅੰਦਰ ਜਾ ਕੇ ਬੈਠਾ ਗਾ। ਪੁਰਾਣੀ ਪੈਨਸ਼ਨ ਦਾ ਵਾਅਦਾ ਕਰਕੇ ਆਉਣ ਵਾਲੀਆਂ ਵੋਟਾਂ ਦੇ ਵਿੱਚ ਇੱਕ ਵੋਟ ਨਹੀਂ ਪੈਣੀ, ਜ਼ੀਰੋ ਬੈਲੈਂਸ ਰਹੂਗਾ ਪੰਜਾਬ ਦੇ ਵਿੱਚ, ਇਹਦਾ ਜ਼ੀਰੋ ਬੈਲੈਂਸ ਰਹੂਗਾ ਪੰਜਾਬ 'ਚ। ਇਹਨੇ ਵਾਅਦਾ ਕੀਤਾ ਪੈਨਸ਼ਨ।
ਇਹ ਵਧਿਆ ਜਾ ਰਿਹਾ, ਲਗਾਤਾਰ ਕੋਸ਼ਿਸ਼ਾਂ ਅੱਗੇ ਵਧਣ ਦੀਆਂ ਕੀਤੀਆਂ ਜਾ ਰਹੀਆਂ, ਬੈਰੀਕੇਡ ਤੋੜਨ ਦੀਆਂ ਕੋਸ਼ਿਸ਼ਾਂ ਲਗਾਤਾਰ ਨੇ। ਵੱਡਾ ਇਕੱਠ ਹੈ, ਭਾਰੀ ਇਕੱਠ ਜਿਹੜਾ ਹੈਗਾ ਉਹ ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਰੋਕਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਪ੍ਰਸ਼ਾਸਨ ਰੋਕ ਰਿਹਾ ਆ, ਰੋਕਿਆ ਜਾ ਰਿਹਾ। ਕੀ ਕਹੋਗੇ, ਕੀ ਕਹੋਗੇ, ਰੋਕਿਆ ਜਾ ਰਿਹਾ?
ਦੇਖੋ ਜੀ, ਸਾਡੇ ਆਪਦੇ ਹੱਕ ਨੇ ਜਿਹਦੇ ਕਰਕੇ ਸਾਨੂੰ ਰੋਕਿਆ ਜਾ ਰਿਹਾ, ਪਰ ਇਹ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਹੈ ਉਹ
ਬਿਲਕੁਲ ਕੋਲ ਪਹੁੰਚ ਚੁੱਕੇ ਨੇ, ਬੈਰੀਕੇਡ ਦੇ ਬਿਲਕੁਲ ਕੋਲ ਪਹੁੰਚ ਚੁੱਕੇ ਨੇ, ਬੈਰੀਕੇਡ ਤੋੜਨ ਦੀਆਂ ਕੋਸ਼ਿਸ਼ਾਂ ਨੇ। ਤਾਂ ਬੈਰੀਕੇਡ ਤੋੜਨ ਦੇ ਲਈ ਲਗਾਤਾਰ ਕਿਹਾ ਜਾ ਰਿਹਾ ਸੀ, ਤਾਂ ਬੈਰੀਕੇਡ ਜਿਹੜੇ ਨੇ ਦੇਖ ਰਹੇ ਆ, ਤਾਂ ਬੈਰੀਕੇਡ ਤੇ ਬਿਲਕੁਲ ਨਜ਼ਦੀਕ ਇੱਕ ਪਾਸੇ ਜਿਹੜੇ ਨੇ ਪੁਲਿਸ ਪ੍ਰਸ਼ਾਸਨ ਹੈ, ਤਾਂ ਦੂਸਰੇ ਪਾਸੇ ਜਿਹੜੇ ਮੁਲਾਜ਼ਮ ਵੀ ਬੈਰੀਕੇਡ ਦੇ ਬਿਲਕੁਲ ਕੋਲ ਨੇ। ਤੋੜਨ ਦੀਆਂ ਤਿਆਰੀਆਂ ਸੰਪੂਰਨ ਰੂਪ ਦੇ ਵਿੱਚ ਨੇ, ਕਿਉਂਕਿ ਸਟੇਜ ਤੋਂ ਵੀ ਇਹ ਕਿਹਾ ਗਿਆ ਸੀ ਕਿ ਬੈਰੀਕੇਡ ਤੋੜ ਕੇ ਅੱਜ ਅੱਗੇ ਵਧਣਾ ਆ, CM ਮਾਨ ਦੀ ਕੋਠੀ ਦੇ ਵੱਲ ਜਾਣਾ ਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਤੋਂ ਇੱਕ ਪੁਲਿਸ ਮੁਲਾਜ਼ਮ ਦੀ ਚਾਰਜ ਜਿਹੜਾ ਹੈਗਾ ਉਹ ਸ਼ੁਰੂ ਹੋਇਆ ਆ, ਤਾਂ ਲਾਠੀ ਚਾਰਜ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਆ।
ਲਾਠੀ ਚਾਰਜ ਸ਼ੁਰੂ ਹੋ ਗਿਆ, ਹਾਂਜੀ।
ਹਾਂ ਹਾਂਜੀ, ਲਾਠੀ ਚਾਰਜ ਹੋ ਗਿਆ ਜੀ। ਹਾਂ ਸਰ, ਲਾਠੀ ਚਾਰਜ ਹੋ ਰਿਹਾ ਉਧਰ ਹੀ।
ਇਹ ਆਮ ਲੋਕਾਂ ਦੀ ਲਾਠੀ ਚਾਰਜ ਹੋ ਰਿਹਾ ਜੀ।
ਹਾਂਜੀ, ਲਾਠੀ ਚਾਰਜ ਹੋ ਰਿਹਾ ਜੀ। ਸਾਡੇ ਨਾਲ ਮੁੱਖ ਮੰਤਰੀ ਨੇ ਅੱਜ ਤੱਕ ਕਦੇ ਵੀ ਮੀਟਿੰਗ ਨਹੀਂ ਕੀਤੀ। ਜਿਹੜਾ ਕਹਿੰਦਾ ਸੀਗਾ ਮੈਂ ਲੋਕਾਂ ਨੂੰ ਘਰਾਂ 'ਚ ਮਿਲਣ ਜਾਇਆ ਕਰੂ, ਉਹ ਆਪਦੇ ਘਰ ਆਇਆਂ ਨੂੰ ਨਹੀਂ ਮਿਲਦਾ।
ਲਾਠੀ ਚਾਰਜ ਸ਼ੁਰੂ ਹੋ ਗਿਆ ਸੀ, ਲਾਠੀ ਚਾਰਜ ਸ਼ੁਰੂ ਹੋਇਆ ਸੀ, ਫਿਰ ਤੋਂ ਜਿਹੜੇ ਝੜਪ ਚੱਲ ਪਈ ਆ। ਤਸਵੀਰਾਂ
ਉਹ ਆਪਣੀਆਂ ਪੱਗਾਂ ਆਪ ਉਤਾਰ ਰਹੇ ਸੀ, ਉਹਨਾਂ ਦੇ ਅਫਸਰ ਉਹਨਾਂ ਨੂੰ ਕਹਿ ਰਹੇ ਕਿ ਆਪਣੀਆਂ ਪੱਗਾਂ ਉਤਾਰੋ। ਕਿਸੇ ਨੇ ਨਹੀਂ, ਟੀਚਰ ਕਿਸੇ ਨੇ ਉਹਨਾਂ ਦੇ ਉੱਤੇ ਕੁਝ ਨਹੀਂ ਕੀਤਾ।
ਉਤਾਰੀ ਗਈ।
ਹਾਂਜੀ, ਤੁਸੀਂ ਆਪ ਵੇਖੋ ਆਪਣੇ ਸਾਹਮਣੇ।
ਪੱਗਾਂ ਲਾਤੀਆਂ ਗਈਆਂ, ਪੱਗਾਂ ਲਾਈਆਂ ਗਈਆਂ, ਪੱਗਾਂ ਲਾਈਆਂ ਜਾ ਰਹੀਆਂ।
ਆਹ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿਵੇਂ ਨੌਜਵਾਨਾਂ ਦੇ ਪੱਗਾਂ ਰੋਲੀ ਜਾਂਦਾਗਾ। ਆਹ ਦੇਖੋ ਇੱਧਰ।
ਦੇਖੋ ਬੇਹੋਸ਼
ਤੁਸੀਂ ਦੇਖ ਸਕਦੇ ਹੋ ਬੇਹੋਸ਼ ਹੋ ਗਿਆ। ਇਹ ਕਹਿੰਦੇ ਸੀ ਪੱਗਾਂ ਨਹੀਂ ਲੈਣੀਆਂ,
ਪੱਗਾਂ ਨਹੀਂ ਲੈਣੀਆਂ ਚਾਹੀਦੀਆਂ, ਪੰਜਾਬ ਸਰਕਾਰ ਮੁਰਦਾਬਾਦ।
ਪੱਗਾਂ ਲੈ ਗਈਆਂ ਬਾਈ, ਆ ਦੇਖ ਲਓ ਜਿਹੜੀ ਸਰਕਾਰ ਵਾਅਦੇ ਕਰਦੀ ਸੀ।
ਜਿਹੜੀ ਸਰਕਾਰ ਇਹ ਭਗਵੰਤ ਮਾਨ ਮੁੱਖ ਮੰਤਰੀ ਵਾਅਦੇ ਕਰਦਾ ਸੀ ਵੀ ਮੇਰੇ ਰਾਜ 'ਚ ਨਾ ਕੋਈ ਪੱਗ ਲਹੂਗੀ ਨਾ ਕੁਝ ਹੋਊਗਾ, ਅੱਜ ਆ ਸ਼ਰੇਆਮ ਤੁਸੀਂ ਉਹਦੀ ਤਸਵੀਰ ਆ ਜਿਹੜੀ ਦੇਖ ਰਹੇ ਹੋ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਵੀ ਤੁਹਾਡੇ ਜਰੀਏ, ਤੁਹਾਡੇ ਮਾਧਿਅਮ ਰਾਹੀਂ ਸਾਰੇ ਵਰਲਡ 'ਚ ਦਿਖਾ ਦਿਓ ਇਹਨੂੰ ਵੀ ਜਿਹੜਾ ਮੁੱਖ ਮੰਤਰੀ ਕੁਰਸੀ ਤੇ ਬੈਠਣ ਤੋਂ ਪਹਿਲਾਂ ਕੀ ਕੀ ਗੱਲਾਂ ਕਰਦਾ ਸੀ, ਆਹ ਦੇਖ ਲਓ ਅੱਜ ਪੱਗਾਂ ਰੁਲ ਰਹੀਆਂ ਨੇ।
ਜਿਹੜੀ ਆ ਤਸਵੀਰ ਉਹ ਵੀ ਦਿਖਾ ਦਈਏ ਕਿ ਲਗਾਤਾਰ ਧੱਕਾ ਮੁੱਕੀ ਜਿਹੜੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਇੱਕ ਵਾਰੀ ਬੈਰੀਕੇਡ ਦੇ ਕੋਲੇ ਮੁਲਾਜ਼ਮ ਜਿਹੜੇ ਇੱਕ ਵਾਰੀ ਜ਼ਰੂਰ ਪਹੁੰਚ ਗਏ ਸੀ, ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਹੈਗਾ, ਪੁਲਿਸ ਦੇ ਵੱਲੋਂ ਪੂਰੀ ਫੋਰਸ ਦੇ ਨਾਲ ਜਿਹੜਾ ਹੈਗਾ ਵਾਪਸ ਭੇਜਿਆ ਗਿਆ। ਕੀ ਕਹੋਗੇ ਜੀ, ਕੀ ਕਹੋਗੇ?
ਦੇਖੋ, ਤੁਹਾਡੇ ਸਾਹਮਣੇ ਆ ਕਿ ਜਿਹੜੀ ਪੰਜਾਬ ਦੀ ਸਰਕਾਰ ਆ, 1 ਸਾਲ 2 ਮਹੀਨੇ ਹੋ ਗਏ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ। ਇਹ ਜਿੰਨਾ ਵੀ ਇਕੱਠ ਦੇਖ ਰਹੇ ਹੋ ਹਜ਼ਾਰਾਂ ਦਾ, ਇਹ ਪੰਜਾਬ ਦੀ ਸਰਕਾਰ ਤੋਂ ਉਹਦਾ ਹੀ ਨੋਟੀਫਿਕੇਸ਼ਨ ਪੁਰਾਣੀ ਪੈਨਸ਼ਨ ਬਹਾਲੀ ਦਾ ਲਾਗੂ ਕਰਨ ਦੀ ਮੰਗ ਕਰ ਰਿਹਾ। ਤੇ ਸਰਕਾਰ ਤੁਹਾਡੇ ਸਾਹਮਣੇ ਆ ਕਿ ਮੁੱਖ ਮੰਤਰੀ ਜਿਹੜਾ ਕਹਿੰਦਾ ਸਾਡੇ ਦਰਵਾਜ਼ੇ ਖੁੱਲੇ ਨੇ, ਦਰਵਾਜ਼ੇ ਛੱਡੋ, ਬੈਰੀਕੇਡ ਲਾਏ ਹੋਏ ਨੇ, ਧੱਕਾ ਮੁੱਕੀ ਹੋ ਰਹੀ ਆ, ਲਾਠੀ ਚਾਰਜ ਹੋ ਰਿਹਾ।
ਇਹ ਕਹਿੰਦੇ ਸੀ ਪੱਗਾਂ ਨਹੀਂ ਲੈਣੀਆਂ,
ਪੱਗਾਂ ਤੁਹਾਡੇ ਸਾਹਮਣੇ ਲਹਿ ਰਹੀਆਂ ਨੇ, ਪੱਗਾਂ ਤੁਹਾਡੇ ਸਾਹਮਣੇ ਲਹਿ ਰਹੀਆਂ ਨੇ। ਇਹ ਸ਼ਰਮ ਆਉਣੀ ਚਾਹੀਦੀ ਆ ਮੁੱਖ ਮੰਤਰੀ ਭਗਵੰਤ ਮਾਨ ਨੂੰ।
ਇਹ ਕਹਿੰਦੇ ਸੀ ਚੁੰਨੀਆਂ ਨਹੀਂ ਰੋਲਣ ਦੇਣੀਆਂ, ਪੱਗਾਂ ਨਹੀਂ ਲਹਿਣ ਦੇਣੀਆਂ।
ਤੁਸੀਂ ਇਹ ਦੇਖੋ ਕਿ ਨਾਮ ਰੱਖਿਆ ਆਮ ਆਦਮੀ ਪਾਰਟੀ, ਚਾਹੇ ਅਸੀਂ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਦੀ ਜਗ੍ਹਾ ਕੁਝ ਰੱਖ ਲੈਣ, ਪਰ ਕਿਰਦਾਰ ਤੁਹਾਡੇ ਸਾਹਮਣੇ ਆ ਕਿ ਲੋਕਾਂ ਦੇ ਵਿਰੋਧ ਦੇ ਵਿੱਚ ਭੁਗਤ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਹਜ਼ਾਰਾਂ ਦਾ ਇਕੱਠ ਆ, ਇਹ
ਕੀ ਕਰਨਾ?
ਅਸੀਂ ਬੈਰੀਕੇਡ ਤੋੜਾਂਗੇ। ਪੰਜਾਬ ਸਰਕਾਰ ਜਿਹੜੇ ਸਾਡੇ ਨਾਲ ਜਿਹੜੀ ਨਵੀਂ ਪੈਨਸ਼ਨ ਨੂੰ ਖਤਮ ਕਰਕੇ ਪੁਰਾਣੀ ਪੈਨਸ਼ਨ ਦੀ ਬਹਾਲੀ ਦਾ ਇੱਕ ਲੰਗੜਾ ਨੋਟੀਫਿਕੇਸ਼ਨ ਜਿਹੜਾ ਹੁਣ ਤੱਕ ਸਾਨੂੰ ਪੰਜਾਬ ਸਰਕਾਰ ਲਾਰੇ ਲਾਉਂਦੀ ਆਈ ਹੈ, ਗਰੰਟੀਆਂ ਦਿੰਦੀ ਰਹੀ ਹੈ, ਪਰ ਉਹ ਜਿਹੜਾ ਹੈ ਉਹ ਲਾਗੂ ਨਹੀਂ ਕੀਤਾ। ਇਸ ਲਈ ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ।
ਭਗਵੰਤ ਮਾਨ ਸਰਕਾਰ ਨੇ ਪਿਛਲੇ 2 ਸਾਲ ਪਹਿਲਾਂ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਕੀਤਾ ਸੀ ਅਧੂਰਾ, ਔਰ ਹਜੇ ਤੱਕ ਵੀ ਜਿਹੜੀ ਉਹ ਪੈਨਸ਼ਨ ਲਾਗੂ ਨਹੀਂ ਹੋ ਸਕੀ। ਇਸ ਕਰਕੇ ਮੁਲਾਜ਼ਮਾਂ ਦੇ ਵਿੱਚ ਰੋਹ ਆ, ਕਿਉਂਕਿ ਗਾਰੰਟੀ ਦੇ ਕੇ ਸਰਕਾਰ ਆਈ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਕਰਾਂਗੇ। ਇਹਨਾਂ ਤੋਂ ਬਾਅਦ ਆ ਕੇ ਆਲੇ ਦੁਆਲੇ ਦੀਆਂ ਸਟੇਟਾਂ ਦੀਆਂ ਸਰਕਾਰਾਂ ਨੇ ਲਾਗੂ ਕੀਤੀ ਆ, ਪਰ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਉਹਦੇ ਤੇ ਕੁਝ ਵੀ ਕੀਤਾ ਨਹੀਂ ਗਿਆ, SOP ਕੋਈ ਜਾਰੀ ਨਹੀਂ ਕੀਤੀ ਗਈ। ਇਹਦੇ ਬਾਰੇ ਮੀਟਿੰਗਾਂ ਤੇ ਮੀਟਿੰਗਾਂ ਦੇ ਕੇ ਉਹਦਾ ਜਿਹੜਾ ਆ।
ਆਪਾਂ ਪੁਰਾਣੀ ਪੈਨਸ਼ਨ ਲੈਣ ਆਏ ਆ, ਸਾਨੂੰ ਇੱਕ ਨਿਗੂਣੀ ਪੈਨਸ਼ਨ ਦਿੱਤੀ ਜਾ ਰਹੀ ਆ। ਸਾਡਾ ਬੁਢਾਪਾ ਰੁਲ ਗਿਆ ਆ, ਸਾਨੂੰ ਬੱਚਿਆਂ ਨੇ ਨਹੀਂ ਚੱਕਣਾ, ਅਸੀਂ ਸਰਕਾਰ ਤੋਂ ਪਹਿਲ
ਇਹ ਤਾਂ ਕਹਿੰਦੇ ਸੀ ਕਿ ਆਮ ਘਰਾਂ ਤੋਂ ਚੱਲੂ।
ਨਹੀਂ ਜੀ, ਸਾਨੂੰ
ਜਮਾ ਝੂਠੀ ਸਰਕਾਰ ਆ, ਵਾਅਦੇ ਕਰਕੇ ਮੁੱਕਰ ਰਹੀ ਆ।
ਵਾਅਦੇ ਕਰਕੇ ਮੁੱਕਰਦਾ, ਸਭ ਤੋਂ ਵੱਡਾ ਕਪੌੜੀ ਇਹ ਆ ਪੰਜਾਬ ਦਾ।
ਇਹ ਤਾਂ ਕਹਿੰਦੇ ਸੀ ਮੈਂ ਸਾਰੇ ਵਾਅਦੇ ਪੂਰੇ,
ਮੈਂ ਕਹਿੰਦਾ ਕੋਈ ਵਾਅਦਾ ਪੂਰਾ ਨਹੀਂ ਕੀਤਾ, ਸਿਰਫ ਇਸ਼ਤਿਹਾਰਾਂ ਵਾਲੀ ਸਰਕਾਰ ਆ।
ਮੁਲਾਜ਼ਮ ਖੁਸ਼ ਬਹੁਤ ਆ ਮੇਰੇ ਤੋਂ।
ਬਿਲਕੁਲ ਕੋਈ ਨਹੀਂ, ਮੀਟਿੰਗਾਂ ਦੇ ਕੇ ਭੱਜ ਜਾਂਦਾ, ਮੁੱਕਰ ਜਾਂਦਾ।
ਦਿਖਾਇਆ ਜਾ ਰਿਹਾ ਇਹ ਸਿਰਫ ਝੂਠ ਦਿਖਾਇਆ ਗਿਆ ਲਵੇ ਵਾਲੇ ਸੂਬਿਆਂ ਦੇ ਵਿੱਚ ਕਿਹੜੇ
ਇਸੇ ਦੇ ਸ਼ਹਿਰ 'ਚ ਧਰਨੇ ਲੱਗ ਰਹੇ ਨੇ, ਜਿਹੜਾ ਸਭ ਤੋਂ ਵੱਧ ਧਰਨੇ ਦੇ ਵਿਰੁੱਧ ਹੁੰਦਾ ਸੀਗਾ, ਇਹਦੇ ਆਪਦੇ ਸ਼ਹਿਰ 'ਚ ਧਰਨੇ ਨੇ ਅੱਜ।
ਇਹ ਜਿੱਥੇ ਵਾਅਦਾ ਕਰਦੇ ਸੀ ਵੀ ਅਸੀਂ ਧਰਨੇ ਵਿੱਚੋਂ ਉਪਜੇ ਆ, ਇਹਨਾਂ ਦੇ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਧਰਨੇ ਲੱਗ ਰਹੇ ਨੇ।
ਉਹ ਕਹਿੰਦੇ ਨੇ ਮੈਂ ਜੋ ਕਹਿਣਾ ਉਹ ਕਰਦਾ ਹੁੰਨਾ।
ਫਿਰ ਅਸੀਂ ਵੀ ਸਾਰਾ ਕੁਝ ਉਹੀ ਕਰਦੇ ਆ, ਜੋ ਅਸੀਂ ਆਪਣੀ ਜਿਹੜਾ ਸਾਡਾ ਹੱਕ ਹੈ ਉਹ ਅਸੀਂ ਲੈ ਕੇ ਹਟਾਂਗੇ। ਪੁਰਾਣੀ ਪੈਨਸ਼ਨ ਸਾਡਾ ਹੱਕ ਹੈ, ਕੋਈ ਭੀਖ ਨਹੀਂ ਮੰਗ ਰਹੇ ਅਸੀਂ ਸਰਕਾਰਾਂ ਤੋਂ, ਇਹ ਅਸੀਂ ਲੈ ਕੇ ਹਟਾਂਗੇ। ਇਹ ਸਾਡੇ ਸਾਰੇ ਮੁਲਾਜ਼ਮ ਸਾਥੀ ਅੱਜ ਦੇਖ ਲਓ ਕਿੱਡਾ ਵੱਡਾ ਇਕੱਠ ਹੈ ਇੱਥੇ।
ਇਹਨੂੰ ਸਭ ਪਤਾ ਲੱਗ ਜੂਗਾ ਮੁਲਾਜ਼ਮ ਖੁਸ਼ ਹੈ ਜਾਂ ਲੋਕ ਇਹਦੇ ਤੋਂ ਖੁਸ਼ ਹੈ ਕਿ ਨਹੀਂ।
ਇਹ ਤਾਂ ਕਹਿੰਦੇ ਰੰਗਲਾ ਪੰਜਾਬ ਆ।
ਉਹ ਰੰਗਲਾ ਦਾ ਹੁਣ ਲੋਕ ਦੱਸਣਗੇ, 2024 ਦੀਆਂ ਇਲੈਕਸ਼ਨਾਂ ਆ ਗਈਆਂ ਜੀ।
ਵੱਡੇ
ਸਰਕਾਰ ਹਾਏ ਹਾਏ।
ਇਹ ਤਾਂ ਆਮ ਲੋਕਾਂ ਦੀ ਸਰਕਾਰ ਹੈ, ਤੁਸੀਂ ਹਾਏ ਹਾਏ ਕਹਿੰਦੇ ਹੋ।
इन्होंने जी सत्ता में आने से पहले इन्होंने वादा किया था।
ਪੰਜਾਬੀ ਬੋਲ।
ਇਹਨਾਂ ਨੇ ਵਾਅਦਾ ਕੀਤਾ ਸੀਗਾ, ਚੋਣਾਂ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪਹਿਲੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਸੀਂ ਤੁਹਾਨੂੰ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਬਹਾਲ ਕਰਾਂਗੇ। ਇਹ ਸਰਕਾਰਾਂ ਨੇ ਲਾਰੇ ਲਾਉਣ ਤੋਂ ਬਿਨਾਂ ਮੁਲਾਜ਼ਮਾਂ ਦਾ ਕੱਖ ਨਹੀਂ ਕੀਤਾ। ਇਸ ਦੇ ਰੋਸ ਵਜੋਂ ਅੱਜ ਇਹ ਜੋ ਤਿੰਨ ਫਰੰਟ ਦੀਆਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਦੀਆਂ ਕਮੇਟੀਆਂ ਇਕੱਠੀਆਂ ਹੋ ਕੇ ਇਹ ਇਕੱਠਾ ਸੱਦਾ ਸੰਗਰੂਰ ਦੇ ਵਿੱਚ ਮਾਨ ਮੁੱਖ ਮੰਤਰੀ ਸਾਹਿਬ, ਜੋ ਮਾਨਯੋਗ ਮੁੱਖ ਮੰਤਰੀ ਨੇ ਭਗਵੰਤ ਮਾਨ ਸਾਹਿਬ ਦੀ ਕੋਠੀ ਦੇ ਅੱਗੇ ਘਿਰਾਓ, ਮੰਨ ਲਓ ਇਹ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ। ਅਸੀਂ ਪੂਰੇ ਇੱਟ ਨਾਲ ਇੱਟ ਖੜਕਾ ਦੇਵਾਂਗੇ ਪੰਜਾਬ ਸਰਕਾਰ ਦੀ, ਜਦੋਂ ਤੱਕ ਕਿ ਇਹ ਮੁਲਾਜ਼ਮਾਂ ਦੇ ਹੱਕ ਦੀ ਗੱਲ ਨਹੀਂ ਕਰਦਾ, ਮੁਲਾਜ਼ਮਾਂ ਦੀ ਗੱਲ ਇਹ ਨਹੀਂ ਸੁਣਦਾ। ਜਾਂ ਤਾਂ ਇਹ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦੇਵੇ, ਨਹੀਂ ਤਾਂ ਫਿਰ ਆਉਣ ਵਾਲੀ ਜੋ 24 ਦੇ ਵਿੱਚ ਲੋਕ ਸਭਾ ਦੀਆਂ ਅੱਜ ਚੋਣਾਂ ਹੋਣੀਆਂ ਨੇ, ਉਸ ਦੇ ਵਿੱਚ ਇਹਨੂੰ ਮੁਲਾਜ਼ਮ ਇੱਕ ਤਰਫਾ ਰਿਜ਼ਲਟ 13-0 ਦੇ ਨਾਲ ਕਰਕੇ ਦਿਖਾਉਣਗੇ। ਇਹ ਤਿਆਰ ਰਵੇ ਜਦ ਤੱਕ ਇਹ ਮੁਲਾਜ਼ਮਾਂ ਬਾਰੇ ਕੋਈ ਸੁਣਦਾ ਨਹੀਂ।
ਹਾਂਜੀ, ਇੱਥੇ ਅੱਜ ਭਗਵੰਤ ਮਾਨ ਦੀ ਸਰਕਾਰ ਨੇ ਇਹ ਮਾਹੌਲ ਬਣਾਇਆ ਗਾ ਵੀ ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਸੀਗਾ ਵੀ ਗਰੰਟੀ ਦਿੱਤੀ ਸੀ ਪੈਨਸ਼ਨ ਦੀ, ਅੱਜ ਉਹਦੇ ਇਹ ਹਾਲਾਤ ਬਣ ਗਏ ਨੇ ਕਿ ਉਹ ਪੈਨਸ਼ਨ ਦੀ ਗਰੰਟੀ ਪੂਰੀ ਤਾਂ ਕੀ ਕਰਨੀ ਸੀ, ਜਿਹੜੇ ਉਹਦੀ ਡਿਮਾਂਡ ਕਰ ਰਹੇ ਆ ਉਹਨਾਂ ਦੀਆਂ ਪੱਗਾਂ ਨੇ ਜਿਹੜੀਆਂ ਉਹ ਰੋਲੀਆਂ ਜਾ ਰਹੀਆਂ ਨੇ ਜੀ।
ਇਹ ਤਾਂ ਕਹਿੰਦੇ ਸੀ ਪੱਗਾਂ ਚੁੰਨੀਆਂ ਲਹਿਣੀਆਂ ਨਹੀਂ।
ਪੱਗਾਂ ਤੁਹਾਡੇ ਸਾਹਮਣੇ ਨੇ ਜੀ।
ਚੁੰਨੀਆਂ ਤੁਹਾਡੇ ਸਾਹਮਣੇ ਪੱਗਾਂ ਚੁੰਨੀਆਂ ਲੱਥ ਰਹੀਆਂ ਆ। ਪੱਗ ਰੁਲਦੀ, ਇਹ ਪੰਜਾਬ ਦੀ ਪੱਗ ਆ, ਇਹ ਪੰਜਾਬ ਦੀ ਪੱਗ ਰੋਲੀ ਜਾ ਰਹੀ ਆ। ਇਹ ਸਰਕਾਰ ਨੇ ਆ ਵੇਖੋ ਤੁਹਾਡੇ ਸਾਹਮਣੇ ਪੱਗਾਂ ਰੁਲ ਰਹੀਆਂ ਨੇ।
ਮੈਂ ਇੱਕ ਅੰਮ੍ਰਿਤਧਾਰੀ ਸਿੱਖ ਹਾਂ ਜੀ, ਦੇਖੋ ਮੇਰੀ ਪੱਗ ਲਾਹੀ ਗਈ ਆ।
ਕੇਸ ਰੋਲੇ ਗਏ ਨੇ, ਕੇਸ ਰੋਲੇ ਜਾ ਰਹੇ ਨੇ। ਇਹ ਸਰਕਾਰ ਇਹ ਤੁਹਾਡੇ ਸਾਹਮਣੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆ, ਪੱਗਾਂ ਵੀ ਰੁਲ ਰਹੀਆਂ ਨੇ, ਸਾਡੀਆਂ ਭੈਣਾਂ ਬੈਠੀਆਂ ਉਹਨਾਂ ਦੀਆਂ ਚੁੰਨੀਆਂ ਵੀ ਰੁਲ ਰਹੀਆਂ ਨੇ।
ਇਹ ਕਹਿੰਦੇ ਸੀਗੇ ਕਿ ਸਾਡੇ ਰਾਜ ਪੱਗਾਂ ਤੇ ਚੁੰਨੀਆਂ ਲਹਿਣੀਆਂ ਨਹੀਂ।
ਇਹ ਅੱਜ ਪੰਜਾਬ ਪੁਲਿਸ ਨੇ ਹਰਿਆਣੇ ਦੀ ਖੱਟੜ ਪੁਲਿਸ ਨਾਲੋਂ ਵੀ ਸਾਡੇ ਨਾਲੋਂ ਵਧੀ ਕੀ ਕਰ ਦਿੱਤੀ ਆ। ਅਸੀਂ ਕੀ ਗੱਲ ਕਰਨ ਆਏ ਆ? ਅਸੀਂ ਪੰਜਾਬ ਦੇ ਲੱਖਾਂ ਲੋਕਾਂ ਦੀ ਅੱਜ ਇੱਥੇ ਗੱਲ ਕਰਨ ਆਏ ਆ। ਪੁਰਾਣੀ ਪੈਨਸ਼ਨ ਦਾ ਜਿਹੜਾ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਸ ਵਾਅਦੇ ਨੂੰ ਵਫਾ ਕਰਨ ਵਾਸਤੇ ਯਾਦ ਕਰਵਾਉਣ ਆਏ ਆ।
ਇਹ ਤਾਂ ਕਹਿੰਦੇ ਕਿ ਆਮ ਲੋਕਾਂ ਦੇ ਲਈ ਘਰ ਖੁੱਲਾ ਮੇਰਾ।
ਇਹ ਤੁਹਾਡੇ ਸਾਹਮਣੇ ਆ, ਇੰਨੀਆਂ ਫੋਰਸਾਂ ਬਾਰਡਰਾਂ ਦੇ ਉੱਤੇ ਨਹੀਂ ਲੱਗੀਆਂ ਜਿੰਨੀਆਂ ਫੋਰਸਾਂ ਪੰਜਾਬ ਦੇ ਮੁਲਾਜ਼ਮਾਂ ਲਈ, ਪੰਜਾਬ ਦੇ ਧੀਆਂ ਪੁੱਤਾਂ, ਪੰਜਾਬ ਦੀਆਂ ਪੱਗਾਂ ਬੰਨਣ ਵਾਲਿਆਂ ਦੇ ਸਾਹਮਣੇ ਇਹਨਾਂ ਨੇ ਲਾਈਆਂ ਨੇ। ਔਰ ਸਾਡੇ ਦਾ ਅੱਜ ਇਹਨਾਂ ਨੇ ਲਾਠੀ ਚਾਰਜ ਕੀਤਾ, ਸਾਡੇ ਨੇ ਧੱਕੇ ਮਾਰੇ, ਸਾਡੀਆਂ ਪੱਤਾਂ ਰੋਲੀਆਂ। ਇਹ ਤੁਹਾਡੇ ਸਾਹਮਣੇ ਪੰਜਾਬ ਦੇ ਲੋਕਾਂ ਨੂੰ ਅੱਜ ਇਹ ਵੇਖ ਲੈਣਾ ਚਾਹੀਦਾ, ਜੋ ਇਹਨਾਂ ਨੇ ਵਾਅਦੇ ਕੀਤੇ ਸੀ, ਇਹ ਸਰਾਸਰ ਇਨਕਲਾਬ ਦੇ ਨਾਂ ਤੇ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸਰਕਾਰ ਹੈ।
ਪੰਜਾਬ ਸਰਕਾਰ ਜਿਹੜੀ ਕਿ ਵਾਅਦਾ ਕਰਕੇ ਆਈ ਸੀਗੇ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਤੇ ਇਹਨਾਂ ਨੇ ਨੋਟੀਫਿਕੇਸ਼ਨ ਵੀ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਕੀਤੀ ਆ, ਪਰ ਉਹ ਅਧੂਰਾ ਨੋਟੀਫਿਕੇਸ਼ਨ ਜਿਹੜਾ ਸੀਗਾ ਲਾਗੂ ਨਹੀਂ ਹੋਇਆ ਤੇ ਅੱਜ ਪੰਜਾਬ ਦੇ ਮੁਲਾਜ਼ਮ।
ਪੱਗਾਂ ਲਾਹੀਆਂ ਜਾ ਰਹੀਆਂ ਨੂੰ ਕਿਵੇਂ ਦੇਖਦੇ ਹੋ?
ਇੱਕ ਸਾਲ ਤੋਂ ਉੱਤੇ ਹੋ ਗਿਆ। ਪੰਜਾਬ ਸਰਕਾਰ ਨੇ ਕੈਬਨਿਟ ਦੇ ਵਿੱਚ ਪਾਸ ਕਰ ਦਿੱਤਾ ਸੀ ਕਿ ਅਸੀਂ 2004 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੈ ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰ ਦਿਆਂਗੇ। ਸਵਾ ਸਾਲ ਹੋਣ ਵਾਲਾ ਗਾ, ਸਾਨੂੰ ਮੀਟਿੰਗਾਂ ਦੇ ਦਿੰਦੇ ਆ ਪਰ ਅਰਥ ਕੋਈ ਨਿਕਲਦਾ, ਮੀਟਿੰਗਾਂ ਫੇਰ ਤੋਂ ਮੁੱਕਰ ਜਾਂਦੇ ਆ। ਹੁਣ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਇੱਥੇ ਸੰਗਰੂਰ ਆਏ ਸੀਗੇ ਆਪ ਇਹਨਾਂ ਨੂੰ ਵਾਅਦਾ ਕਰਾਓ ਯਾਦ ਕਰਾਉਣ ਵਾਸਤੇ, ਪਰ ਇਹਨਾਂ ਨੇ ਸਾਡੀ ਗੱਲ ਤਾਂ ਕੀ ਸੁਣਨੀ ਸੀ। ਅਸੀਂ ਸਵੇਰ ਦੇ 9 ਵਜੇ ਤੋਂ 3 ਵਜੇ ਤੱਕ ਦਾ ਉੱਥੇ ਇਕੱਠ ਕਰਕੇ ਬੈਠੇ ਆ। ਕੋਈ ਪੁਲਿਸ ਪ੍ਰਸ਼ਾਸਨ ਨੇ, ਕੋਈ ਸਿਵਲ ਪ੍ਰਸ਼ਾਸਨ ਨੇ ਆ ਕੇ ਸਾਡੀ ਸਾਰ ਨਹੀਂ ਲਈ, ਗੱਲ ਨਹੀਂ ਪੁੱਛੀ। ਅਖੀਰ ਨੂੰ ਮਜਬੂਰੀ ਬਸ ਫਿਰ ਸਾਨੂੰ ਇੱਧਰ ਨੂੰ ਚੱਲਣਾ ਪਿਆ। ਜਦੋਂ ਅਸੀਂ ਇੱਧਰ ਚੱਲਣਾ ਏ ਤਾਂ ਇੱਥੇ ਪੁਲਿਸ ਨੇ ਆ ਕੇ ਸਾਡੇ ਤੇ ਤਸ਼ੱਦਦ ਢਾਇਆ। ਸਾਡੇ ਜਿਹੜੇ ਪੱਗ ਬੰਨ੍ਹਦੇ ਉਹਨਾਂ ਦੀ ਪੱਗਾਂ ਲਾਹੀਆਂ, ਪੱਗਾਂ ਪੈਰਾਂ 'ਚ ਸੁੱਟੀਆਂ, ਨਾਲੇ ਸੱਟਾਂ ਮਾਰੀਆਂ। ਹਜੇ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ। ਪਰ ਅਸੀਂ ਕਹਿੰਦੇ ਹਾਂ ਜਿੰਨਾ ਮਰਜ਼ੀ ਇਹ ਜ਼ੁਲਮ ਢਾਲਣ, ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਅਸੀਂ ਆਪਦੇ ਹੱਕ ਲਏ ਬਿਨਾਂ ਵਾਪਸ ਨਹੀਂ ਜਾਵਾਂਗੇ। ਸਰਕਾਰ ਸਾਡੇ ਨਾਲ ਗੱਲ ਕਰੇ, ਸਾਡੇ ਕੋਲੇ ਆਵੇ, ਸਾਡੇ ਨਾਲ ਬੈਠ ਕੇ ਗੱਲ ਕਰੇ, ਦੱਸੇ ਉੱਥੇ ਉਹਨਾਂ ਨੂੰ ਕਿਸ ਗੱਲ ਦੀ ਦਿੱਕਤ ਹੈ। ਜੇ ਹਿਮਾਚਲ ਪ੍ਰਦੇਸ਼ ਲਾਗੂ ਕਰ ਸਕਦੀ ਹੈ ਪੁਰਾਣੀ ਪੈਨਸ਼ਨ, ਫਿਰ ਇਹਨਾਂ ਨੂੰ ਲਾਗੂ ਕਰਨ 'ਚ ਕੀ ਦਿੱਕਤ ਆ? ਉੱਥੇ ਜੀਪੀਐਫ ਖਾਤੇ ਵੀ ਖੁੱਲ੍ਹ ਗਏ ਆ, ਇਹਨਾਂ ਨੂੰ ਸਾਲ ਹੋ ਗਿਆ ਤੇ ਦੂਜੀਆਂ ਸਟੇਟਾਂ 'ਚ ਜਾ ਕੇ ਝੂਠ ਮਾਰ ਰਿਹਾ, ਝੂਠ ਬੋਲ ਰਿਹਾ ਕਿ ਅਸੀਂ ਪੰਜਾਬ 'ਚ ਮੁਲਾਜ਼ਮਾਂ ਦੀ ਪੈਨਸ਼ਨ ਲਾਗੂ ਕਰ ਦਿੱਤੀ ਹੈ, ਹਾਲਾਂਕਿ ਨਹੀਂ ਕੀਤੀ। ਇਹ ਗੱਪੀ ਗੱਪੀ ਮੁੱਖ ਮੰਤਰੀ ਪੰਜਾਬ ਦਾ, ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਇਹ ਗੱਪੀ ਨਿਕਲਿਆ ਹੈਗਾ ਤੇ ਲੋਕਾਂ ਤੇ ਤਸ਼ੱਦਦ ਢਾਹ ਰਿਹਾ ਹੈਗਾ।
ਪਰ ਤਾਂ ਕਹਿੰਦੇ ਸੀ ਮੁਲਾਜ਼ਮ ਖੁਸ਼ ਬਹੁਤ ਆ ਸਾਡੀ ਸਰਕਾਰ ਦੇ ਵਿੱਚ।
ਕੋਈ ਮੁਲਾਜ਼ਮ ਖੁਸ਼ ਨਹੀਂ ਹੈਗੇ। ਜਿਹੜੇ ਅਧਿਆਪਕ ਨੇ ਖਾਸ ਕਰਕੇ, ਉਹਨਾਂ ਕੋਲੋਂ ਜਿੰਨੇ ਤਰ੍ਹਾਂ ਦੀਆਂ ਪਹਿਲਾਂ ਭੱਤੇ ਮਿਲਦੇ ਸੀ ਉਹ ਕੱਟ ਲਏ ਗਏ ਹੈਗੇ, ਤਨਖਾਹਾਂ ਲੇਟ ਹੁੰਦੀਆਂ ਗਈਆਂ। ਸਾਡੇ ਜਿਹੜੀ ਤਨਖਾਹ ਕਮਿਸ਼ਨ ਦਾ ਜਿਹੜੀਆਂ ਤਰੁੱਟੀਆਂ ਦੂਰ ਕਰਨੀਆਂ ਸੀ ਉਹ ਨਹੀਂ ਦਿੱਤੀਆਂ, ਸਾਡੇ ਜਿਹੜੇ ਬਕਾਏ ਸੀ ਉਹ ਨਹੀਂ ਦਿੱਤੇ ਗਏ। ਤਾਂ ਲਗਾਤਾਰ ਸਾਡੇ ਤੇ ਜਾਣੀ ਦਬਾਅ ਵਧਾਇਆ ਜਾ ਰਿਹਾ। ਈਵਨ ਇੱਥੋਂ ਤੱਕ ਹੁਣ ਐਗਜ਼ਾਮ ਦੇ ਪੇਪਰਾਂ ਦੇ ਦਿਨ ਚੱਲ ਰਹੇ ਹੈਗੇ, ਬੱਚਿਆਂ ਦੇ ਪੇਪਰ ਚੱਲ ਰਹੇ ਆ। ਹੁਣ BLO ਤੋਂ ਲਗਾਤਾਰ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹਜੇ ਨੇੜੇ ਹੈ ਨਹੀਂ, ਲੋਕ ਸਭਾ ਦੀਆਂ ਨੇੜੇ ਆ, ਪਰ ਫਿਰ ਵੀ ਧੱਕੇ ਨਾਲ ਉਹਨਾਂ ਨੂੰ ਵੋਟਾਂ ਬਣਾਉਣ ਵਾਸਤੇ ਪੇਪਰਾਂ ਦੇ ਦਿਨਾਂ 'ਚ ਬਾਹਰ ਭੇਜਿਆ ਜਾ ਰਿਹਾ। ਜਾਣੀ ਮੁਲਾਜ਼ਮਾਂ ਨੂੰ ਔਖਾ ਕੀਤਾ ਜਾ ਰਿਹਾ ਸਰਕਾਰ ਵੱਲੋਂ। ਕੋਈ ਖੁਸ਼ ਨਹੀਂ ਹੈ ਕੋਈ ਮੁਲਾਜ਼ਮ। ਹਾਂਜੀ, ਡੀਏ ਵੀ ਪੈਂਡਿੰਗ ਹੈਗਾ।
ਜੀ ਹਾਂਜੀ।
ਇਹ ਸਰਕਾਰ ਜਿੱਥੇ ਲੋਕਾਂ ਦੇ ਦੁਆਰ ਤੇ ਜਾ ਰਹੀ ਆ, ਜਦੋਂ ਲੋਕ ਇਕੱਠੇ ਹੋ ਕੇ ਮੁੱਖ ਮੰਤਰੀ ਦੇ ਦੁਆਰ ਤੇ ਆਏ ਆ, ਮੁੱਖ ਮੰਤਰੀ ਗੱਲ ਕਰਨ ਦੀ ਬਜਾਏ ਸਾਡਾ ਲੋਕਾਂ ਦਾ, ਆਮ ਲੋਕਾਂ ਦਾ, ਚਾਹੇ ਕਹਿਣ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਰ ਅੱਜ ਆਮ ਘਰਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਦੇ ਦਰਬਾਰ ਤੇ ਆਏ ਆ। ਮੁੱਖ ਮੰਤਰੀ ਨੇ ਸਾਡੀ ਗੱਲ ਕੀ ਸੁਣਨੀ ਸੀ? ਅਸੀਂ ਕੁਛ ਨਹੀਂ ਮੰਗਦੇ, ਇਹੀ ਮੰਗਿਆ ਜਿਹੜਾ ਇਹਨਾਂ ਨੇ ਚੋਣ ਵਾਅਦੇ 'ਚ ਕੀਤਾ ਵੀ ਅਸੀਂ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਅੱਜ ਸਾਰੇ ਜਿਹੜੇ ਹੈਗੇ ਮੁਲਾਜ਼ਮ ਪੁਰਾਣੀ ਪੈਨਸ਼ਨ ਬਹਾਲ ਕਰਾਉਣ ਵਾਸਤੇ ਮੁੱਖ ਮੰਤਰੀ ਦੇ ਦਰਬਾਰ ਤੇ ਆਏ ਆ ਤੇ ਮੁੱਖ ਮੰਤਰੀ ਸਾਡੀ ਗੱਲ ਸੁਣਨ ਦੀ ਬਜਾਏ ਆਪਦੇ ਮੁਲਾਜ਼ਮਾਂ ਤੋਂ ਸਾਡੇ ਮੁਲਾਜ਼ਮਾਂ ਦੀਆਂ ਪੱਗਾਂ ਲਵਾ ਰਹੇ ਨੇ। ਡਾਂਗਾਂ ਦੇ ਨਾਲ ਸਾਡਾ ਸਵਾਗਤ ਕੀਤਾ ਜਾ ਰਿਹਾ, ਪਰ ਮੁੱਖ ਮੰਤਰੀ ਇਹ ਨਾ ਭੁੱਲਣ, ਪੰਜਾਬ ਦੇ ਜਾਏ ਕਦੇ ਸੰਘਰਸ਼ਾਂ ਦੇ ਮੈਦਾਨ ਨਹੀਂ ਛੱਡਦੇ, ਸਦਾ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਰਹਿ ਕੇ ਆਪਦੀਆਂ ਮੰਗਾਂ ਨੂੰ ਪੂਰੀਆਂ ਕਰਾ ਕੇ ਹੀ ਹਟਣਗੇ। ਪੁਰਾਣੀ ਪੈਨਸ਼ਨ ਮੁੱਖ ਮੰਤਰੀ ਨੂੰ ਬਹਾਲ ਕਰਨੀ ਪਊਗੀ। ਜੇ ਆਰਾਮ ਨਾਲ ਬਹਾਲ ਕਰਦਾ ਤਾਂ ਚੰਗੀ ਗੱਲ ਆ, ਨਹੀਂ ਲੋਕ ਆਪਦੇ ਜ਼ੋਰ ਦੇ ਸਿਰ ਤੇ ਪੁਰਾਣੀ ਪੈਨਸ਼ਨ ਬਹਾਲ ਕਰਾਉਣਗੇ। ਇਹਨਾਂ ਨੇ ਡੀਏ ਦੀਆਂ ਕਿਸ਼ਤਾਂ ਵੀ ਸਾਡੀਆਂ ਜਿਹੜੀਆਂ ਦੱਬੀਆਂ ਹੋਈਆਂ ਨੇ, ਇਦੋਂ ਤੱਕ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ ਕੀਤਾ ਸੀਗਾ, ਪਰ ਉੱਕਾ ਪੁੱਕਾ ਤਨਖਾਹ ਉਹਨਾਂ ਦੀ ਵਧਾ ਕੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਰੈਗੂਲਰ ਨਹੀਂ ਕੀਤੀਆਂ। ਲੋਕਾਂ ਨੂੰ ਕਹਿਣ ਨੂੰ ਵੀ ਸਰਕਾਰ ਜਿਹੜੇ ਮੁਲਾਜ਼ਮਾਂ ਦੇ ਨਾਲ ਕੀਤੇ ਵਾਅਦੇ ਆ ਉਹ ਪੂਰੇ ਕਰਤੇ ਆ, ਪਰ ਮੁਲਾਜ਼ਮਾਂ ਦੇ ਕੋਈ ਵਾਅਦੇ ਨਹੀਂ ਪੂਰੇ ਕੀਤੇ, ਨਾ ਹੀ ਛੇਵੇਂ ਪੇ ਕਮਿਸ਼ਨ ਦੇ ਬਕਾਏ ਆ ਜਿਹੜੇ ਉਹ ਜਾਰੀ ਕੀਤੇ ਨੇ। ਸਰਕਾਰ ਲੋਕਾਂ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰ ਰਹੀ ਆ। ਅੱਜ ਸਾਰਾ ਜਿਹੜਾ ਨੌਜਵਾਨ ਮੁਲਾਜ਼ਮ ਆ, ਜਿਹੜਾ ਕਿ ਅੱਜ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਆਇਆ ਹੋਇਆ ਮੁੱਖ ਮੰਤਰੀ ਨੂੰ ਸੁਣਾਉਣੀ ਕਰਨ ਵਾਸਤੇ, ਮੁੱਖ ਮੰਤਰੀ ਨੂੰ ਚਾਹੀਦਾ ਜਾਂ ਤਾਂ ਜਿਹੜੇ ਲੋਕਾਂ ਦੇ ਦੁਆਰ ਤੇ ਜਾ ਕੇ ਪ੍ਰੋਗਰਾਮ ਕੀਤਾ ਉਹ ਰੱਦ ਕਰੇ, ਜਾਂ ਜਿਹੜੇ ਦੁਆਰ ਤੇ ਆਏ ਆ ਲੋਕ ਉਹਨਾਂ ਦੀ ਗੱਲ ਸੁਣੇ। ਧੰਨਵਾਦ।